ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਮਿਠਾਈ ਦੀ ਰੈਸਿਪੀ ਲੈ ਕੇ ਆਏ ਹਾਂ। ਮਿਠਾਈ ਬਣਾਵਾਂਗੇ ਆਪਾਂ, ਬਣਾਵਾਂਗੇ ਪੇੜੇ ਰੱਖੜੀ ਸਪੈਸ਼ਲ। ਬਾਕੀ ਤੁਹਾਨੂੰ ਪਤਾ ਜਨਮ ਅਸ਼ਟਮੀ ਆ ਰਹੀ ਹੈ, ਭੋਗ ਵਗੈਰਾ ਲਗਾਉਣ ਜਿਹਨਾਂ ਲਗਾਉਣਾ ਹੁੰਦਾ ਉਹ ਘਰ 'ਚ ਹੀ ਬਣਾ ਕੇ ਆਪਾਂ ਲਗਾ ਸਕਦੇ ਹਾਂ ਤੇ ਬਹੁਤ ਵਧੀਆ ਬਣਾਵਾਂਗੇ ਪੇੜੇ। ਪੇੜੇ ਜਿਹੜੇ ਬਣਾਵਾਂਗੇ ਆਪਾਂ ਪਨੀਰ ਤੋਂ ਬਣਾਵਾਂਗੇ। Paneer, dry fruit, coconut powder, ਚੀਨੀ ਤੇ ਇੱਕ ਗਲਾਸ ਦੁੱਧ ਦਾ। ਸਿਰਫ ਇੰਨੀਆਂ ਕੁ ਚੀਜ਼ਾਂ ਤੋਂ ਘਰੇ ਪਏ ਸਮਾਨ ਨਾਲ ਹੀ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਟੇਸਟੀ ਪੇੜੇ। ਸਭ ਤੋਂ ਪਹਿਲਾਂ ਜੀ ਆਪਾਂ ਪਨੀਰ ਦੇ ਪੀਸ ਕੱਟਾਂਗੇ। ਅਗਰ ਤੁਸੀਂ ਬਾਹਰੋਂ ਪਨੀਰ ਨਹੀਂ ਲੈ ਕੇ ਆਉਣਾ ਤਾਂ ਤੁਸੀਂ ਘਰੇ ਵੀ ਪਨੀਰ ਬਣਾ ਸਕਦੇ ਹੋ ਦੁੱਧ ਤੋਂ। ਦੁੱਧ ਨੂੰ ਫਾੜ ਕੇ ਪਨੀਰ ਬਣ ਜਾਏਗਾ ਤੇ ਆਪਾਂ ਇਹਦੇ ਪੀਸ ਕਟਿੰਗ ਕਰਾਂਗੇ। ਇਸ ਤਰ੍ਹਾਂ ਸਾਰੇ ਪੀਸ ਕਟਿੰਗ ਕਰਕੇ ਚੌਰਸ ਚੌਰਸ ਪੀਸ ਕੱਟ ਲਾਂਗੇ ਛੋਟੇ ਛੋਟੇ ਸਾਰਿਆਂ ਦੇ। ਲੋ ਜੀ, ਆਪਾਂ ਪੀਸ ਕੱਟ ਲਏ ਤੇ ਆਪਾਂ ਇੱਕ ਕੋਈ ਵੀ ਡੋਂਗਾ ਲੈ ਲੈਣਾ, ਕੋਈ ਬਾਉਲ, ਸਾਰੇ ਪੀਸ ਪਨੀਰ ਦੇ ਇਹਦੇ ਚ ਪਾ ਦਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਗਰਮ ਦੁੱਧ। ਉਬਾਲੀ ਦਿੱਤੀ ਵੀ ਹੈ ਦੁੱਧ ਨੂੰ। ਗਰਮ ਦੁੱਧ ਪਾਉਣ ਨਾਲ ਪਨੀਰ ਜਿਹੜਾ ਆਪਣਾ ਹਲਕਾ ਜਿਹਾ ਮੈਲਟ ਜਿਹਾ ਹੋ ਜਾਏਗਾ, ਮਤਲਬ ਕਿ ਢਿੱਲਾ ਜਿਹਾ ਪੈ ਜਾਏਗਾ। ਉਸ ਤੋਂ ਬਾਅਦ ਪਾਵਾਂਗੇ ਚੀਨੀ। ਜਿਹੜਾ ਮਿੱਠਾ ਉਹ ਤੁਸੀਂ ਆਪਣੇ ਹਿਸਾਬ ਨਾਲ ਹੀ ਪਾ ਦਿਓ ਜਿੰਨਾ ਤੁਸੀਂ ਖਾਂਦੇ ਹੋ। ਤੇ ਨਾਰੀਅਲ ਦਾ ਬੂਰਾ ਇੱਕ ਕੌਲੀ ਇਹ ਆ। ਇਹਨਾਂ ਸਾਰਿਆਂ ਨੂੰ ਕਰਾਂਗੇ ਮਿਕਸ। ਲੋ ਜੀ, ਆਪਾਂ ਮਿਕਸ ਕਰਤਾ ਤੇ ਇਹਨੂੰ ਆਪਾਂ 15-20 ਮਿੰਟਾਂ ਲਈ ਢੱਕ ਕੇ ਰੱਖ ਦਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ। ਲੋ ਜੀ, 15 ਤੋਂ 20 ਮਿੰਟ ਹੋ ਚੁੱਕੇ ਨੇ। ਆਪਾਂ ਦੇਖ ਮਿਕਸ ਕਰਿਆ ਸਾਰਾ ਸਮਾਨ ਆਪਾਂ ਨੇ। ਇਹਨੂੰ ਦੁਬਾਰਾ ਚੰਗੀ ਤਰ੍ਹਾਂ ਮਿਕਸ ਕਰ ਦਈਏ ਤੇ ਦੇਖੋ ਪਹਿਲਾਂ ਨਾਲੋਂ ਨਾ ਤੁਹਾਨੂੰ ਮੈਂ ਤੋੜ ਕੇ ਦਿਖਾ ਦਨੀ ਆ। ਪਨੀਰ ਵੀ ਦੇਖੋ ਕਿੰਨਾ ਸੌਫਟ ਹੋ ਗਿਆ ਦੇਖੋ। ਤੇ ਆਪਾਂ ਹੁਣ ਇਹਨੂੰ ਐਵੇਂ ਗ੍ਰਾਈਂਡ ਕਰਾਂਗੇ ਜੀ, ਜੱਗ 'ਚ ਪਾ ਦਾਂਗੇ। ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਾਂਗੇ। ਲੋ ਜੀ, ਦੇਖੋ ਆਪਾਂ ਨੇ ਪੀਸ ਲਿਆ। ਦੇਖੋ ਇਸ ਤਰ੍ਹਾਂ ਦਾ ਆਪਾਂ ਦਾਣੇਦਾਰ ਪੇਸਟ ਆਪਾਂ ਨੂੰ ਚਾਹੀਦਾ। ਆਪਾਂ ਨੂੰ ਕੋਈ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਪਈ, ਸਿੰਪਲ ਸੌਖੇ ਤਰੀਕੇ ਨਾਲ ਆਪਾਂ ਘਰ 'ਚ ਬਣਾਵਾਂਗੇ ਪੇੜੇ। ਤੇ ਹੁਣ ਆਪਾਂ ਇਹਨਾਂ ਨੂੰ ਗੈਸ ਤੇ ਆਪਾਂ ਰੱਖਦੇ ਹਾਂ ਕੜਾਹੀ 'ਚ ਪਾ ਕੇ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਆਪਾਂ ਕੜਾਹੀ ਰੱਖ ਲਈ ਗੈਸ ਤੇ। ਸਾਰੇ ਪੇਸਟ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਦਾਂਗੇ। ਕੋਈ ਘਿਓ ਪਾਉਣ ਦੀ ਜ਼ਰੂਰਤ ਨਹੀਂ, ਕੋਈ ਆਪਾਂ ਨੂੰ ਮਿਲਕ ਪਾਊਡਰ, ਕੋਈ ਕੰਡੈਂਸ ਮਿਲਕ, ਕੁਛ ਵੀ ਨਹੀਂ ਪਾਉਣ ਦੀ ਜ਼ਰੂਰਤ। ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ। ਤੇ ਗੈਸ ਦੀ ਥੋੜ੍ਹਾ ਜਿਹਾ ਫਲੇਮ ਕਰ ਦਾਂਗੇ ਫੁੱਲ ਕੇਰਾਂ। ਤੇ ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ ਤਾਂ ਕਿ ਨੀਚੇ ਨਾ ਲੱਗ ਜੇ। ਜੇ ਥੋੜ੍ਹਾ ਜਿਹਾ ਆਪਾਂ ਗੈਸ ਹੋ ਗਿਆ ਵੀ ਐ ਨੀਚੇ ਲੱਗਣ ਦਾ ਆਪਾਂ ਲੱਗਿਆ ਵੀ ਨੀਚੇ ਲੱਗੂਗਾ, ਤਾਂ ਆਪਾਂ ਗੈਸ ਉਹਦੀ ਘੱਟ ਕਰ ਦਾਂਗੇ। ਕੇਰਾਂ ਗੈਸ ਤੇਜ਼ ਰੱਖਣਾ।
ਲਓ ਜੀ, ਦੇਖੋ ਦੁੱਧ ਜਿਹੜਾ ਹੈਗਾ ਸਾਰਾ ਸੁੱਕ ਗਿਆ ਤੇ ਦੇਖੋ ਜਿਵੇਂ ਰਬੜੀ ਹੁੰਦੀ ਹੈ ਨਾ, ਇਸ ਤਰ੍ਹਾਂ ਬਣ ਗਿਆ। ਦੇਖੋ ਕਿੰਨਾ ਵਧੀਆ। ਤੇ ਆਪਾਂ ਹੋਰ ਥੋੜਾ ਇਹਨੂੰ ਸੈੱਟ ਕਰਾਂਗੇ। ਤੇ ਆਪਾਂ ਇਹਨੂੰ ਹੁਣ ਇਹਦੇ ਇਸ ਜਦੋਂ ਇੰਨੇ ਕੁ ਹੋ ਜੇ, ਇੱਦਾਂ ਆਪਣਾ ਜਿਹੜਾ ਪੇਸਟ ਹੈ ਜਿਹੜਾ ਆਪਣਾ, ਉਹ ਇੰਨਾ ਕੁ ਸਖਤ ਹੋ ਜੇ ਨਾ, ਤੇ ਆਪਾਂ ਪਾਵਾਂਗੇ ਡਰਾਈ ਫਰੂਟ। ਤੁਸੀਂ ਡਰਾਈ ਫਰੂਟ ਕੁੱਟ ਕੇ ਵੀ ਪਾ ਸਕਦੇ ਹੋ ਤੇ ਜੇ ਨਹੀਂ ਪਾਉਣਾ ਤਾਂ ਸਕਿਪ ਵੀ ਕਰ ਸਕਦੇ ਹੋ, ਪਰ ਮੇਰੇ ਕੋਲ ਮੈਂ ਕਾਜੂ, ਬਦਾਮ, ਪਿਸਤਾ ਸਾਰੀ ਚੀਜ਼ਾਂ ਨਾ ਪੀਸ ਕੇ ਪਾਈਆਂ ਨੇ। ਇਹ ਪਾ ਦਾਂਗੇ। ਅਗਰ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਕੋਈ ਤੁਹਾਡੀ ਮਰਜ਼ੀ ਹੈ। ਇਹਨਾਂ ਨੂੰ ਪਾਉਣ ਤੋਂ ਬਾਅਦ ਫੇਰ ਇਕੱਠੇ ਹੀ ਚੰਗੀ ਤਰ੍ਹਾਂ ਸਾਰਿਆਂ ਨੂੰ ਮਿਕਸ ਕਰਾਂਗੇ। ਇਹਨੂੰ ਬਿਲਕੁਲ ਜਿਵੇਂ ਆਪਾਂ ਆਟੇ ਦਾ ਡੋ ਹੁੰਦਾ, ਆਪਾਂ ਇਸ ਹਿਸਾਬ ਨਾਲ ਇਹਨੂੰ ਸੈੱਟ ਕਰਨਾ। ਲਓ ਜੀ, ਦੇਖੋ ਬਿਲਕੁਲ ਜਿਵੇਂ ਆਪਣਾ ਖੋਆ ਹੁੰਦਾ ਮਾਵਾ, ਉਸ ਤਰ੍ਹਾਂ ਬਣ ਗਿਆ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਸਖਤ ਕਰਾਂਗੇ। ਲਓ ਜੀ, ਦੇਖੋ ਬਿਲਕੁਲ ਸੈੱਟ ਹੋ ਗਿਆ ਤੇ ਖੋਏ ਦੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਠੰਡਾ ਕਰਾਂਗੇ, ਠੰਡਾ ਹੋ ਕੇ ਹੋਰ ਸੈੱਟ ਹੋ ਜੂ ਬਿਲਕੁਲ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਬਿਲਕੁਲ ਠੰਡਾ ਕਰਕੇ ਚੰਗੀ ਤਰ੍ਹਾਂ। ਜਿਹੜੇ ਆਪਣੇ ਵੀ ਓਨਾ ਕੁ ਤੁਸੀਂ ਕਰ ਲੈਣਾ, ਮਤਲਬ ਕਿ ਤੁਹਾਡੇ ਹੱਥ ਜਿਹੜੇ ਲੱਡੂ ਜਿਵੇਂ ਆਪਾਂ ਨੇ ਵੱਟਣੇ ਆ ਜਾਂ ਕੋਈ ਬਰਫੀ ਸੈੱਟ ਕਰਨੀ ਆ, ਉਹ ਆਪਾਂ ਕਰ ਦਈਏ ਜਾਂ ਪੇੜੇ ਬਣਾਉਣੇ ਆ, ਤੁਸੀਂ ਫੜ ਸਕੋ ਆਪਣੇ ਸੈੱਟ, ਜਿਹੜੀ ਬਰਫੀ ਉਹ ਸੈੱਟ ਹੋ ਸਕੇ। ਆਪਾਂ ਦੇਖੋ ਪੈਨ ਵੀ ਛੱਡਣ ਲੱਗ ਗਿਆ, ਆਪਾਂ ਘਿਓ ਨਹੀਂ ਪਾਇਆ ਲੇਕਿਨ ਫਿਰ ਵੀ, ਤੇ ਆਪਾਂ ਫਿਰ ਵੀ ਦੇਖੋ ਨਾਰੀਅਲ ਦੇ ਵਿੱਚ ਵੀ ਥੋੜ੍ਹਾ ਜਿਹਾ ਹੁੰਦਾ ਘਿਓ, ਤੇ ਬਾਕੀ ਦੁੱਧ ਪਾਇਆ ਆਪਾਂ ਨੇ, ਇਹਦੇ ਕਰਕੇ ਵੀ ਸੈੱਟ ਹੋ ਗਿਆ ਬਿਲਕੁਲ। ਗੈਸ ਕਰ ਦਾਂਗੇ ਬੰਦ ਤੇ ਐਵੇਂ ਹਿਲਾਈ ਜਾਵਾਂਗੇ। ਲਓ ਜੀ, ਦੇਖੋ ਅਲੱਗ ਬਰਤਨ 'ਚ ਕੱਢ ਲਿਆ ਸੀ ਕੜਾਹੀ 'ਚੋਂ ਤੇ ਇੰਨਾ ਕੁ ਠੰਡਾ ਹੋ ਚੁੱਕਿਆ। ਤੇ ਆਪਾਂ ਦੇਖੋ ਮਤਲਬ ਕਿ ਇੰਨਾ ਕੁ ਐਂ ਕਰਨਾ ਵੀ ਦੇਖੋ ਆਪਣਾ ਲੱਡੂ ਜਿਹਾ ਇਸ ਤਰ੍ਹਾਂ ਵੱਟਿਆ ਜਾਵੇ ਬਿਲਕੁਲ ਸਹੀ, ਠੀਕ ਹੈ। ਹੁਣ ਆਪਾਂ ਇਹਨੂੰ ਐਵੇਂ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਮਲਾਂਗੇ, ਚੰਗੀ ਤਰ੍ਹਾਂ ਐਵੇਂ ਮਿਕਸ ਕਰਕੇ ਮਲ ਕੇ ਫਿਰ ਇਹਨੂੰ ਇੱਕ ਸਮੂਥ ਬਣਾ ਕੇ ਫਿਰ ਆਪਾਂ ਇਹਦੇ ਪੇੜੇ ਬਣਾਵਾਂਗੇ। ਲਓ ਜੀ, ਗੁੰਨ ਕੇ ਚੰਗੀ ਤਰ੍ਹਾਂ ਸੈੱਟ ਕਰ ਲਿਆ ਬਿਲਕੁਲ। ਇੰਨਾ ਕੁ ਆਪਾਂ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਮੈਂ ਗੋਲ ਗੋਲ ਬਣਾਉਣਾ, ਜਿਵੇਂ ਲੱਡੂ ਹੁੰਦੇ ਨੇ, ਇਸ ਤਰ੍ਹਾਂ ਗੋਲ ਗੋਲ ਕਰ ਲੈਣਾ ਬਿਲਕੁਲ। ਤੇ ਉਸ ਤੋਂ ਬਾਅਦ ਕਰਕੇ ਆਹ ਹਥੇਲੀ ਨਾਲ ਨਾ ਇਸ ਤਰ੍ਹਾਂ ਹਲਕਾ ਜਿਹਾ ਨੱਪ ਦੇਣਾ ਤੇ ਇਸ ਤਰ੍ਹਾਂ ਪੇੜੇ ਬਣਾ ਕੇ ਆਪਾਂ ਰੱਖ ਦੇਣੇ ਆ। ਇੱਕ ਹੋਰ ਦਿਖਾ ਦਿੰਦੇ ਤੁਹਾਨੂੰ ਬਣਾ ਕੇ। ਇਸ ਤਰ੍ਹਾਂ ਗੋਲ ਗੋਲ ਬਣਾ ਕੇ ਫਿਰ ਹਲਕਾ ਜਿਹਾ ਪ੍ਰੈਸ ਕਰਨਾ। ਇਸ ਤਰ੍ਹਾਂ ਸਾਰੇ ਪੇੜੇ ਬਣਾ ਲੈਣੇ ਆ, ਫਿਰ ਤੁਹਾਨੂੰ ਦਿਖਾਉਣੇ ਆ ਬਣਾ ਕੇ ਸਾਰੇ। ਲਓ ਜੀ, ਸਾਰੇ ਪੇੜੇ ਵੱਟ ਕੇ ਆਪਾਂ ਤਿਆਰ ਕਰ ਲਏ। ਦੇਖੋ ਕਿੰਨੇ ਵਧੀਆ ਬਣੇ ਨੇ। ਤੇ ਹੁਣ ਆਪਾਂ ਕੋਕੋਨਟ ਪਾਊਡਰ ਜਿਹੜਾ, ਇਹਦੇ ਨਾਲ ਆਪਾਂ ਕੋਟ ਕਰਾਂਗੇ ਚੰਗੀ ਤਰ੍ਹਾਂ। ਤੇ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਰੱਖ ਦਾਂਗੇ ਕੋਟ ਕਰਕੇ।
ਲੋ ਜੀ, ਸਾਰੇ ਪੇੜਿਆਂ ਨੂੰ ਮੈਂ ਨਾਰੀਅਲ ਦੇ ਬੁਰਾਦੇ ਨਾਲ ਕੋਟ ਕਰ ਲਿਆ ਤੇ ਹੁਣ ਆਪਾਂ ਕਰਾਂਗੇ ਡੈਕੋਰੇਸ਼ਨ ਪਿਸਤੇ ਦੇ ਨਾਲ। ਤੁਸੀਂ ਕਿਸੇ ਬਦਾਮ, ਕਿਸੇ ਵੀ ਚੀਜ਼ ਨਾਲ ਆਪਾਂ ਡੈਕੋਰੇਟ ਕਰ ਸਕਦੇ ਤੁਸੀਂ, ਉਹ ਤੁਹਾਡੀ ਆਪਣੀ ਮਰਜ਼ੀ ਆ। ਆਪਾਂ ਕਾਜੂ ਤੇ ਪਿਸਤੇ ਦੋਨਾਂ ਚੀਜ਼ਾਂ ਨਾਲ ਹੀ ਆਪਾਂ ਡੈਕੋਰੇਟ ਕਰ ਲਾਂਗੇ, ਚਾਹੇ ਤੁਸੀਂ ਇਕੱਲੇ ਪਿਸਤੇ ਰੱਖ ਦਿਓ। ਜੇ ਨਹੀਂ ਤੁਸੀਂ ਰੱਖਣਾ ਤਾਂ ਤੁਸੀਂ ਚਾਂਦੀ ਦਾ ਵਰਕ ਵੀ ਰੱਖ ਸਕਦੇ ਹੋ। ਲੋ ਜੀ, ਸਾਰੇ ਪੇੜੇ ਬਣਾ ਕੇ ਤਿਆਰ ਕਰ ਲਏ। ਦੇਖੋ ਕਿੰਨੇ ਵਧੀਆ ਬਣੇ ਨੇ, ਕੋਈ ਜ਼ਿਆਦਾ ਮੁਸ਼ਕਿਲ ਨਹੀਂ, ਜਲਦੀ ਬਣ ਜਾਂਦੇ ਆ। ਘਰ ਦੇ ਸਾਰੇ ਸਮਾਨ ਨਾਲ ਹੀ ਬਣਾਏ ਆ, ਆਪਾਂ ਕੋਈ ਬਾਹਰੋਂ ਕੋਈ ਸਮਾਨ ਨਹੀਂ ਲਿਆਏ। ਤਿਉਹਾਰ ਸ਼ੁਰੂ ਹੋਏ ਵੇ ਨੇ, ਰੱਖੜੀ ਆ ਰਹੀ ਹੈ, ਤੇ ਤੁਸੀਂ ਆਪਣੇ ਭਰਾਵਾਂ ਲਈ ਬਣਾ ਕੇ ਜ਼ਰੂਰ ਸਾਰਿਆਂ ਨੂੰ ਲੈ ਕੇ ਜਾ ਸਕਦੇ ਹੋ, ਬਣਾ ਕੇ ਖਵਾ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਐਂਡ ਤੱਕ ਪੂਰਾ ਦੇਖਿਓ ਤਾਂ ਕਿ ਤੁਹਾਨੂੰ ਸਾਰੀ ਸਮਝ ਆ ਜਾਏ ਵੀ ਕੀ ਕੀ ਚੀਜ਼ ਸਮਾਨ ਨਾਲ ਬਣਾ ਕੇ ਬਣਾਏ ਆਪਾਂ ਨੇ ਪੇੜੇ। ਤੁਸੀਂ ਵੀ ਘਰ 'ਚ ਬਣਾਇਓ ਤੇ ਸਾਰਿਆਂ ਨੂੰ ਖਵਾਇਓ, ਖੁਦ ਵੀ ਖਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।